ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਲੁਧਿਆਣਾ ਦੇ ਹਲਕਾ ਸਾਹਨੇਵਾਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਦੀਪ ਸਿੰਘ ਮੁੰਡਿਆਂ ਅਜਨਾਲਾ ਪਹੁੰਚੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਮੰਤਰੀ ਕੁਲਦੀਪ ਧਾਲੀਵਾਲ ਦੇ ਹੱਕ ਦੇ ਵਿੱਚ ਮੀਟਿੰਗਾਂ ਨੂੰ ਸੰਬੋਧਨ ਵੀ ਕੀਤਾ ਗਿਆ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਹਲਕਾ ਸਾਹਨੇਵਾਲ ਤੋਂ ਵਿਧਾਇਕ ਹਰਦੀਪ ਸਿੰਘ ਮੁੰਡਿਆਂ ਨੇ ਕਿਹਾ ਕਿ cm ਮਾਨ ਜੀ ਦੀ 13-0 ਦੇ ਨਾਅਰੇ ਨੂੰ ਪੂਰਾ ਕਰਦੇ ਹੋਏ ਆਮ ਆਦਮੀ ਪਾਰਟੀ ਪੰਜਾਬ ਦੀਆਂ 13 ਸੀਟਾਂ ਤੇ ਜਿੱਤ ਹਾਸਲ ਕਰੇਗੀ।
ਸਾਰੇ ਹਲਕੇ ਦੇ ਵਿੱਚ ਬਹੁਤ ਸਾਰੇ ਲੋਕ, ਸ਼ਹਿਰ ਦੇ ਵਿੱਚ ਵੀ 8 ਨੰਬਰ ਵਾਰਡ 'ਚ ਵੀ ਕਰਕੇ ਆਏ। ਇਹ 10 ਨੰਬਰ ਵਾਰਡ ਹੈ। ਸਰਦਾਰ ਓਂਕਾਰ ਸਿੰਘ ਜੀ ਦੁਬਈ ਤੋਂ ਆਏ, ਬੜੇ ਤਗੜੇ ਬਿਜ਼ਨਸਮੈਨ ਨੇ ਔਰ ਇਹਨਾਂ ਨੇ ਅੱਜ ਆਪਣੇ ਪੂਰੇ ਪਰਿਵਾਰ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ ਆਮ ਆਦਮੀ ਪਾਰਟੀ ਸ਼ਾਮਲ ਹੋਣ ਦਾ ਫੈਸਲਾ ਕੀਤਾ। ਸਾਡੇ ਵਿਕਾਸ ਨੂੰ ਵੇਖ ਕੇ ਅੱਜ ਇੱਥੇ ਇਹਨਾਂ ਦਾ ਘਰ, ਇੱਥੇ ਗਲੀ ਬਣੀ ਸੀ, ਇਹਨਾਂ ਦੇ ਵਿਕਾਸ ਵੇਖ ਕੇ ਅੱਜ ਪਾਰਟੀ 'ਚ ਆਏ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ, welcome ਕਹਿੰਦਾ, ਜੀ ਆਇਆਂ ਨੂੰ ਕਹਿੰਦਾ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਪਾਰਟੀ ਹਰ ਤਰ੍ਹਾਂ ਦਾ ਮਾਨ ਸਨਮਾਨ ਜਿਹੜਾ ਉਹ ਕਰੂਗੀ।
ਐਮਐਲਏ ਸਾਹਿਬ ਖਾਸ ਤੌਰ ਤੇ ਪਹੁੰਚੇ ਤੁਹਾਡੀ ਚੋਣ ਮੁਹਿੰਮ ਦੇ ਵਿੱਚ ਸਾਥ ਦੇਣ।
ਇਹ ਕਈ ਮਤਲਬ ਕੱਲ੍ਹ ਮੇਰੇ ਨਾਲ ਮਜੀਠੇ ਹਲਕੇ ਦੇ ਵਿੱਚ ਸਰਵਨ ਸਿੰਘ ਧੁੰਨ ਸਾਹਿਬ ਐਮਐਲਏ ਸਾਹਿਬ ਸਾਡੇ ਨਾਲ ਸੀਗੇ, ਆਈਜੀ ਕੰਵਰ ਵਿਜੇ ਪ੍ਰਤਾਪ ਜੀ ਨਾਲ ਸੀਗੇ। ਅੱਜ ਸਾਹਨੇਵਾਲ ਤੋਂ ਸਰਦਾਰ ਦੀਪ ਸਿੰਘ ਮੁੰਡੀਆਂ ਜੀ ਐਮਐਲਏ ਆਏ ਆ, ਨਾਲ ਸਾਡੇ ਚੇਅਰਮੈਨ ਨੇ ਰਣਜੀਤ ਸਿੰਘ ਭੱਟੀ, ਤੇ ਇਹਨਾਂ ਨੂੰ ਵੀ ਜੀ ਆਇਆਂ ਕਿਹਾ। ਇਹ ਮਦਦ ਕਰਨ ਆਏ ਆ, ਇਹਨਾਂ ਦਾ ਵੀ ਬਹੁਤ ਧੰਨਵਾਦ ਕਿ ਲੁਧਿਆਣੇ ਚੋਂ ਇਹਨਾਂ ਦਾ ਫਤਿਹਗੜ੍ਹ ਸਾਹਿਬ ਹਲਕਾ ਪੈਂਦਾ, ਉੱਥੇ ਵਿਚਾਰੇ ਕੰਮ ਕਰਦੇ ਆ, ਪਰ ਅੱਜ ਮੇਰੀ ਵੀ ਮਦਦ ਕਰਨ ਆਏ ਆ। ਇਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ, ਉਹ ਧੰਨਵਾਦ ਕਰਦਾ।
ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਾਰੀ ਅੰਮ੍ਰਿਤਸਰ ਦੀ ਲੋਕ ਸਭਾ ਦੇ ਵੋਟਰਾਂ ਨੂੰ ਕਹਿਣਾ ਚਾਹੁੰਦਾ ਵੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਵਰਗਾ ਲੀਡਰ ਤੁਹਾਨੂੰ ਨਹੀਂ ਦੁਬਾਰਾ ਮਿਲਣਾ। ਸੋ ਪਹਿਲਾਂ ਵੀ ਇਹਨਾਂ ਜਿੱਦਾਂ ਐਮਐਲਏ ਬਣੇ ਸੀ, ਮੰਤਰੀ ਬਣੇ ਸੀ, ਬਹੁਤ ਜਿਹੜੇ ਆਪਣੇ ਅਜਨਾਲੇ ਹਲਕੇ ਵਿੱਚ ਜਿਹੜੇ ਕਾਰਜ ਕਰਵਾਏ ਨੇ ਔਰ ਆਉਣ ਵਾਲੇ ਸਮੇਂ ਵਿੱਚ ਪੂਰੇ ਅੰਮ੍ਰਿਤਸਰ ਦੀ ਆਵਾਜ਼ ਬਣ ਕੇ ਜਿਹੜਾ ਲੋਕ ਸਭਾ ਦੇ ਵਿੱਚ ਜਿਹੜੇ ਪੰਜਾਬ ਦੇ ਮੁੱਦੇ, ਤੁਹਾਡੇ ਅੰਮ੍ਰਿਤਸਰ ਦੇ ਲੋਕਲ ਮੁੱਦੇ ਉਹਨਾਂ ਨੂੰ ਉਠਾਉਣਗੇ। ਸੋ ਬਹੁਤ ਹੀ ਵਧੀਆ ਇਮਾਨਦਾਰ ਲੀਡਰ ਨੇ। ਸੋ ਇਹਨਾਂ ਸਾਰੇ ਜਿਹੜਾ ਅੰਮ੍ਰਿਤਸਰ ਦੀ ਲੋਕ ਸਭਾ ਤਗੜੇ ਹੋ ਕੇ ਸਾਰੇ ਵੋਟਰਾਂ ਨੂੰ ਜਿਹੜਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਜਿਹੜਾ ਜਿਤਾਉਣਾ ਚਾਹੀਦਾ। ਹਾਂਜੀ।
ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੋ ਉਮੀਦਵਾਰ ਨੇ ਅੰਮ੍ਰਿਤਸਰ ਸਾਹਿਬ ਦੇ, ਕੈਬਨਿਟ ਮਿਨਿਸਟਰ ਨੇ। ਸੋ ਅੱਜ ਸਵੇਰ ਦੇ ਅਜਨਾਲੇ ਦੇ ਵਿੱਚ ਵੱਖ-ਵੱਖ ਪਿੰਡਾਂ 'ਚ, ਵੱਖ-ਵੱਖ ਸ਼ਹਿਰ ਦੇ ਵਾਰਡਾਂ 'ਚ ਮੀਟਿੰਗਾਂ ਕੀਤੀਆਂ, ਇੰਨਾ ਪਿਆਰ ਮਿਲ ਰਿਹਾ ਤੇ ਵਿਸ਼ਵਾਸ ਹੋ ਗਿਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ 13-0 ਦਾ ਐਲਾਨ ਕੀਤਾ ਹੈ ਤੇ ਵਾਕਈ 13-0 ਪੂਰੇ ਲੋਕ ਪਿਆਰ ਕਰ ਰਹੇ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਜਿਹੜੇ 2 ਸਾਲ ਦੇ ਕੰਮ ਉਹ ਬੇਮਿਸਾਲ ਕੰਮ ਰਹੇ ਨੇ। ਸੋ ਕੰਮਾਂ ਦੇ ਨਾਲ ਬੋਲੀ ਦੀ ਵੀ ਨਿਰਭਰ ਹੁੰਦੀ ਹੈ, ਕਿਉਂਕਿ ਧਾਲੀਵਾਲ ਸਾਹਿਬ ਇੱਕ ਪਿਆਰੀ ਰੂਹ ਹੈ ਤੇ ਸੇਵਾਦਾਰ ਬਣ ਕੇ ਇੱਥੇ ਹਲਕੇ ਦੀ ਸੇਵਾ ਕਰ ਰਿਹਾ। ਤੇ ਸਾਰਾ ਅਜਨਾਲਾ, ਪੂਰਾ ਅੰਮ੍ਰਿਤਸਰ ਸਾਹਿਬ ਦੇ ਲੋਕ ਜਿਹੜੇ ਆ ਉਹ ਧਾਲੀਵਾਲ ਸਾਹਿਬ ਨੂੰ ਪਿਆਰ ਕਰਦੇ ਆ ਤੇ ਵੱਧ ਤੋਂ ਵੱਧ ਵੋਟਾਂ ਜਿਹੜੀਆਂ 1 ਤਰੀਕ ਨੂੰ ਪਾ ਕੇ ਧਾਲੀਵਾਲ ਸਾਹਿਬ ਨੂੰ 100% ਜਿਹੜੀ ਇਹ ਅੰਮ੍ਰਿਤਸਰ ਦੀ ਸੀਟ ਹੈ ਤੇ ਅਸੀਂ ਦੇਖਿਆ ਕਿ ਜਿੱਤ ਰਹੇ ਆ ਤੇ ਪ੍ਰਮਾਤਮਾ ਦੀ ਕਿਰਪਾ, ਜਿੱਤਣ ਤੋਂ ਬਾਅਦ ਹਰਿਮੰਦਰ ਸਾਹਿਬ ਮੈਂ ਆਪ ਨਾਲ ਆ ਕੇ ਮੱਥਾ ਟੇਕਾਂਗੇ। ਸੋ ਬਹੁਤ ਅੱਜ ਅਰਦਾਸ ਵੀ ਕੀਤੀ ਹਰਿਮੰਦਰ ਸਾਹਿਬ ਕਿ 13-0 ਦਾ ਜਿਹੜਾ ਵਾਅਦਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨੂੰ ਕਿਹਾ ਤੇ ਅਰਵਿੰਦ ਕੇਜਰੀਵਾਲ ਜੀ ਨੇ ਵਾਅਦਾ ਕੀਤਾ ਸੀ, ਤੇ ਇੰਨੀ ਕਿਰਪਾ ਕਰੇ ਕਿ 13-0 ਦੀਆਂ 13-0 ਆਪਾਂ ਜਿੱਤ ਕੇ ਤੇ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਪਾਈਏ।